ਇਹ ਜੀ ਹੈ ਸਲੀਮ ਮੁਹੰਮਦ ਉਰਫ ਰੰਮੀ, ਵਾਸੀ ਮੀਆਂਪੁਰ। ਇਹਨੂੰ ਦੌਰਾਨੇ ਗਸ਼ਤ ਪੁਲਿਸ ਪਾਰਟੀ ਵੱਲੋਂ ਚੈੱਕ ਕੀਤਾ ਗਿਆ ਤੇ ਇਹਦੇ ਵੱਲੋਂ ਇੱਕ ਇਲੀਗਲ ਪਿਸਟਲ ਬਰਾਮਦ ਹੋਇਆ ਹੈ, ਜੋ ਦੇਸੀ ਪਿਸਟਲ ਹੈ, ਤੇ ਇਸ ਤੋਂ ਇਲਾਵਾ ਤਿੰਨ ਲਾਈਵ ਕਾਰਟ੍ਰਿਜਸ ਬਰਾਮਦ ਹੋਈਆਂ ਤੇ ਇਹਦੇ ਉੱਪਰ ਮੁਕੱਦਮਾ ਦਰਜ ਕਰਕੇ ਆਰਮਜ਼ ਐਕਟ ਦਾ ਇਹਨੂੰ ਅਰੈਸਟ ਕੀਤਾ ਗਿਆ ਤੇ ਅੱਜ ਕੋਰਟ 'ਚ ਪੇਸ਼ ਕਰਕੇ ਇਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਹਦੇ 'ਤੇ?
ਇਹਦੇ ਪਹਿਲਾਂ ਕਈ ਮਾਮਲੇ ਦਰਜ ਹੈਗੇ ਆਰਮਜ਼ ਐਕਟ ਦੇ ਵੀ, ਲੜਾਈ ਝਗੜੇ ਦੇ ਵੀ, ਤੇ ਅੱਗੇ ਇਸ ਇਨਵੈਸਟੀਗੇਸ਼ਨ ਅੱਗੇ ਜਾਰੀ ਹੈਗੀ ਹੈ ਤੇ ਹੋਰ ਕੋਸ਼ਿਸ਼ ਕੀਤੀ ਜਾਵੇਗੀ ਹੋਰ ਅਸਲੇ ਤੇ ਹੋਰ ਇਹਦੇ ਵਿੱਚ ਨੈਟਵਰਕ ਕੌਣ ਕੌਣ ਇਨਵੋਲਵਡ ਹੈ, ਕਿੱਥੋਂ ਅਸਲਾ ਲੈ ਕੇ ਆਇਆ ਹੈ, ਕਿੱਥੇ ਦਿੰਦਾ ਹੈ ਤੇ ਕੀ ਨੈਟਵਰਕ ਹੈ, ਇਹ ਸਾਰੇ ਦੀ ਪੜਤਾਲ ਕੀਤੀ ਜਾਵੇਗੀ।